ਵਾਹਿਗੁਰੂ ਨੇ ਦਿੱਤਾ ਸਾਰਾ ਕੁਛ ਹੈ, ਇਹ ਦਿਖਾਵੇ ਦੀ ਜ਼ਿੰਦਗੀ ਤੋਂ ਮੈਂ ਦੂਰ ਹੈ, ਮੈਂ ਸਾਈਕਲ ਤੇ ਹੀ ਖੁਸ਼ ਰਹਿਣਾ।
ਵਾਹ,
ਆਰਾ ਜੀ ਘਰੇ ਮਹਿੰਗੀਆਂ ਗੱਡੀਆਂ ਖੜੀਆਂ ਨੇ, ਮੁੰਡੇ ਦੀਆਂ ਜਰਮਨ ਵਾਲੇ ਦੀਆਂ Mustang ਖੜੀ ਆ, ਟੈਂਕ ਜੀਪ ਖੜੀ ਆ ਚੌੜੇ ਟਾਇਰਾਂ ਵਾਲੀ ਜੀ, ਤੀਹ ਚਾਲੀ ਲੱਖ ਰੁਪਈਆ ਉਹਨੇ ਲਿਆ ਕੇ ਤਿਆਰ ਕਰਾਈ ਆ ਮੋਗੇ ਤੋਂ, ਮੋਟੀ ਫਾਈਵ।
ਹਾਂ, ਵਾਹ ਵਾਹ ਵਾਹ, ਕੀ ਬਾਤ ਹੈ।
ਹਾਂਜੀ, ਤੇ ਮੈਂ ਵੀ ਮਹਾਰਾਜ ਦੀ ਕਿਰਪਾ, ਪਰ ਮੈਂ ਸਾਈਕਲ ਤੇ ਖੁਸ਼ ਹਾਂ।
ਤੇ ਆ ਆਟੇ ਆਟੇ ਦੀ ਥੈਲੀ ਦਾ ਕੀ ਰਾਜ ਆ?
ਗੱਲ ਇਹ ਜੀ ਆਟੇ ਦੀ ਥੈਲੀ ਲੰਗਰ ਲਈ, ਸਿਰਫ ਲੰਗਰ ਲਈ, ਨਾ ਕਿ ਉਹ ਲਈ ਮਹਾਰਾਜ ਦੀ ਕਿਰਪਾ ਹੈ, ਲੰਗਰ ਖਾਣਾ ਕਈਆਂ ਨੇ, ਨਾ ਕਿ ਹੋਰ ਚੀਜ਼, ਸਿਰਫ ਆਟਾ।
ਹਾਂ, ਆਟਾ।
ਹਾਂ, ਟੈਲੀਫੋਨ। ਕਈ ਵਾਰੀ ਨਾ ਜਦੋਂ ਮੁੰਡਾ ਜਰਮਨ ਨੂੰ ਪੈਸੇ ਭੇਜਦਾ ਮੈਨੂੰ, ਕੋਈ ਗਰੀਬ ਟੱਕਰ ਜਾਂਦਾ ਜਾਂ ਕਹਿਣੇ ਜਿਹਦੇ ਕੋਲ ਰੋਟੀ ਲਈ ਉਹ ਨਹੀਂ ਹੁੰਦਾ, ਫਿਰ ਮੈਂ ਆਟੇ ਦੀ ਥੈਲੀ ਉਹਨੂੰ ਵੀ ਲੈ ਦਿੰਦਾ, ਕਿ ਲੱਖਾਂ ਰੁਪਈਆ ਆਉਂਦਾ ਉਹਦਾ, ਪਰ ਆਟਾ ਮੈਂ ਲੈ ਦਿੰਦਾ ਉਹਨੂੰ, ਮਦਦ ਕਰ ਦਿੰਦਾ, ਆਟਾ ਜ਼ਰੂਰ ਲੈ ਕੇ ਦਿੰਦਾ।
ਅੱਛਾ, ਹੂੰ,
ਕਈਆਂ ਨੇ ਕਿਹਾ ਵੀ ਘਰੇ ਆਟਾ ਨਹੀਂ, ਮੈਂ ਕਿਹਾ ਚਲੋ ਦੁਕਾਨ ਤੇ ਮੈਂ ਤੁਹਾਨੂੰ ਆਟਾ ਲੈ ਦਿੰਦਾ, ਮਹਾਰਾਜ ਦੀ ਕਿਰਪਾ ਬਾਬੇ ਨਾਨਕ ਦੀ।
ਹਾਂ, ਹੈਗਾ ਸਭ ਕੁਝ ਪਰ ਫਿਰ ਵੀ ਸਾਦੇ ਰਹਿਣਾ।
ਸਾਦੇ, ਹਾਂਜੀ, ਦਿਖਾਵਾ ਨਹੀਂ। ਮੈਨੂੰ ਡਾਕਟਰ ਤਰਲੋਚਨ ਸਿੰਘ ਨਾਂ ਨਾਲ ਮਸ਼ਹੂਰ ਆ ਮੈਂ।
ਡਾਕਟਰ ਮਤਲਬ ਦਵਾਈ ਦਵਾਈ ਦਿੰਦੇ ਹੋ ਕੋਈ?
ਹਾਂਜੀ, ਪਹਿਲਾਂ ਮੈਂ ਡਾਕਟਰੀ ਕਰਦਾ ਰਿਹਾ।
ਅੱਛਾ, ਪਹਿਲਾਂ ਡਾਕਟਰ ਕਰਦੇ ਰਹੇ ਤੇ ਹੁਣ Nihang Singh ਬਾਣੇ ਵਿੱਚ ਕਦੋਂ ਦੇ ਆਏ?
ਹਾਂਜੀ ਹਾਂਜੀ। ਇਹ ਜੀ ਮੈਂ ਦੋ ਹਜ਼ਾਰ ਬਾਰਾਂ ਵਿੱਚ ਵਾਹਿਗੁਰੂ ਨੇ ਮੈਨੂੰ ਬਾਣਾ ਦਿੱਤਾ, ਇਹੋ ਜਿਹਾ ਕਿਸਮਤ ਨੇ ਲਿਖਿਆ ਹੋਇਆ ਸੀਗਾ, ਕੋਈ ਇਹੋ ਜਿਹਾ ਕੌਤਕ ਹੋਇਆ ਕਿ ਇੱਕ ਗੈਂਗਸਟਰਾਂ ਵੱਲੋਂ ਮੇਰੇ ਤੇ ਹਮਲਾ ਕਰ ਦਿੱਤਾ ਗਿਆ ਸੀ, ਫਿਰ ਮੈਂ Nihang Singh ਸ਼ਾਮਲ ਹੋ ਗਿਆ ਸੀਗਾ।
ਹਾਂ, ਅੱਛਾ,
ਬਸ ਉਸ ਟਾਈਮ ਵਾਹਿਗੁਰੂ ਦੀ ਮਰਜ਼ੀ, ਮੈਂ ਨਹੀਂ ਹੋਇਆ ਤੇ ਮਹਾਰਾਜ ਆਪ ਹੀ ਕਰੀ ਜਾਂਦਾ ਹੁੰਦਾ ਹੈ, ਕਿਸਮਤ 'ਚ ਲਿਖਿਆ ਸੀਗਾ।
ਹੂੰ, ਆਪੇ ਕਰੀ। ਹਾਂ, ਨਹੀਂ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਲੋਕ ਤਾਂ ਉੱਥੇ ਭਾਂਤ ਭਾਂਤ ਦੇ ਲੰਗਰ ਛਕਣ ਜਾ ਰਹੇ ਨੇ, ਤੁਸੀਂ ਆਟੇ ਦੀ ਥੈਲੀ ਵੀ ਆਪਣੀ ਘਰੋਂ ਚੱਕ ਲਈਏ।
ਹਾਂਜੀ, ਦੇਖੋ ਜੀ, ਆਟੇ ਦੀ ਥੈਲੀ ਦੇਣੇ ਆ, ਕੋਈ ਮੈਂ ਮਿੱਠੀ ਨਹੀਂ ਰਾਹ 'ਚ ਕਰੀ, ਕੋਈ ਪਤੌੜ ਨਹੀਂ ਖਾਧਾ, ਸਾਦਾ ਲੰਗਰ ਖਾਊਂਗਾ।
ਹਾਂ
ਇਹ ਹੈਗੇ ਜੁਲ ਕਹਿਰ ਦੇ ਦਿਨ, ਜੇ ਜਾਊਂਗਾ ਜੇ ਖਾਣਾ ਤਾਂ ਘਰੇ ਦਾਲ ਫੁਲਕਾ ਖਾ ਕੇ ਆਊਂਗਾ, ਰਾਹ ਵਿੱਚ ਮੈਂ ਕੋਈ ਪਕੌੜਾ ਨਹੀਂ ਖਾਧਾ, ਨਾ ਉਹ ਕਰਦਾ, ਬਸ ਇੱਕ ਚਾਹ ਪੀਤੀ ਹੈ।
ਹਾਂ, ਚਾਹ ਪੀਤੀ ਹੈ।
ਹਾਂ, ਨਾ ਕੋਈ ਮੱਠੀ ਖਾਣੀ ਆ, ਨਾ ਕੋਈ ਪਤੌੜ ਖਾਣਾ, ਕਿਉਂਕਿ ਇਹ ਵਿਆਹ ਤਾਂ ਹੈ ਨਹੀਂ।
ਹਾਂ,
ਮਹਾਰਾਜ ਬਾਬਾ ਜੀ ਨੇ ਬੁਲਾਇਆ, ਬਾਬਾ ਜੀ ਐ ਸਾਹਿਬਜ਼ਾਦੇ ਜਿਉਂਦੇ ਆ, ਆਪਣੇ ਕੋਲ ਹੀ ਐ।
ਆਏ, ਹੂੰ,
ਇਸ ਲਈ ਮੈਂ ਸਮਝਦਾ ਵੀ ਤੁਸੀਂ ਨਾ ਇੱਕ ਪਕੌੜੇ ਖਾਣ ਦਾ ਮਤਲਬ ਵਿਆਹ ਥੋੜ੍ਹੀ ਹੈ, ਨਾ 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 ਨਾ, ਸਾਦਾ ਲੰਗਰ
ਹਾਂ। ਲੋਕ ਤਾਂ ਉੱਥੇ ਜਾ ਕੇ ਡੀਜੇ ਲਾ ਕੇ ਕਿੰਨੇ ਕਿੰਨੇ ਵੱਡੇ ਲੰਗਰ ਚਲਾ ਰਹੇ ਆ।
ਜੀ। ਉਹ ਸਿਰਫ ਮੇਲਾ ਦੇਖਣ ਜਾਂਦੇ ਆ, ਉਹਨਾਂ ਨੂੰ ਅਜੇ ਉਹ ਹੈ ਨਹੀਂ, ਤੁਹਾਡੇ ਵਰਗੇ ਜਾਗਰਤ ਕਰਨਗੇ ਫਿਰ ਪਤਾ ਲੱਗੂਗਾ। ਤੁਹਾਡੇ ਤੁਹਾਡੇ ਵਰਗੇ ਵਾਹਿਗੁਰੂ ਦੇ ਗੁਰੂ ਗੋਬਿੰਦ ਸਿੰਘ ਜੀ ਬੇਟੇ ਹੋ ਤੁਸੀਂ ਜੀ, ਹੋ ਸਕਦਾ ਮੇਰੇ ਵਿੱਚ ਕਮੀ ਹੋਣ, ਤੁਹਾਡੇ ਵਿੱਚ ਨਾ ਹੋਣ।
ਅਸੀਂ ਕੌਣ ਹੈ ਜੀ, ਅਸੀਂ ਤਾਂ ਤੁਹਾਡੇ ਵਰਗਿਆਂ ਨੂੰ ਦੇਖ ਕੇ ਹੋ ਗਏ। ਹਾਂ,
ਹਾਂਜੀ, ਜੋ ਕੌਮ ਹੈ ਆਪਣੀ ਪੰਜਾਬੀ ਕੌਮ ਹੈ।
ਬਿਲਕੁਲ ਬਿਲਕੁਲ। ਤੇ ਇਸ ਵੇਲੇ ਇੱਕ Nihang Singh ਜੀ ਨੂੰ ਅਸੀਂ ਸਾਈਕਲ ਤੇ ਜਾਂਦਿਆਂ ਦੇਖਿਆ ਤੇ ਮਨ ਵਿੱਚ ਵਿਚਾਰ ਆਇਆ ਵੀ ਬਾਬਾ ਜੀ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਪਹਿਲਾਂ ਇਹਨਾਂ ਦਾ ਸਾਈਕਲ ਦਿਖਾ ਦਿਓ, ਝੰਡਾ ਲੱਗਿਆ ਹੋਇਆ ਤੇ ਨਾਲ ਆਟੇ ਦੀ ਥੈਲੀ ਹੈ।
ਹਾਂ,
ਇਹ ਆਟੇ ਦੀ ਥੈਲੀ ਜ਼ਰੂਰ ਦਿਖਾ ਦਿਓ ਕਿ ਸਿੱਖ ਭਾਵੇਂ ਕਿੰਨਾ ਵੀ ਗਰੀਬ ਹੋਵੇ, ਆਪਣਾ ਹਿ- ਹਿੱਸਾ ਜਿਹੜਾ ਵਾ ਉਹ ਗੁਰੂ ਘਰ ਦੇ ਵਿੱਚ ਜ਼ਰੂਰ ਲੈ ਕੇ ਜਾਂਦਾ। ਆਪਾਂ ਪੌਣੇ ਫਤਿਹ ਸਾਂਝ ਤੇ ਕਰਦੇ ਗੱਲਾਂ ਬਾਤਾਂ। ਬਾਬਾ ਜੀ ਵਾਹਿ ਖਾਲਸਾ ਵਾਹਿਗੁਰੂ।
ਹਾਂਜੀ, ਵਾਹਿਗੁਰੂ ਫਤਿਹ ਜੀ। ਹਾਂਜੀ ਜੀ, ਖੰਨਾ ਸ਼ਹਿਰ ਆ ਮੇਰਾ ਤੇ ਰਸੁਲੜਾ ਪਿੰਡ ਆ ਮੇਰਾ।
ਕਿਹੜੇ ਸ਼ਹਿਰੋਂ ਆਏ ਜੀ? ਅੱਛਾ,
ਮੈਨੂੰ ਡਾਕਟਰ ਤਰਲੋਚਨ ਸਿੰਘ ਨਾਂ ਨਾਲ ਮਸ਼ਹੂਰ ਆ ਮੈਂ।
ਡਾਕਟਰ, ਮਤਲਬ ਦਵਾਈ ਦਵਾਈ ਦਿੰਦੇ ਹੋ ਕੋਈ?
ਹਾਂਜੀ, ਪਹਿਲਾਂ ਮੈਂ ਡਾਕਟਰੀ ਕਰਦਾ ਰਿਹਾ।
ਅੱਛਾ, ਪਹਿਲਾਂ ਡਾਕਟਰੀ ਕਰਦੇ ਰਹੇ ਤੇ ਹੁਣ Nihang Singh ਬਾਣੇ ਵਿੱਚ ਕਦੋਂ ਦੇ ਆਏ?
ਹਾਂਜੀ ਹਾਂਜੀ। ਇਹ ਜੀ ਮੈਂ ਦੋ ਹਜ਼ਾਰ ਬਾਰਾਂ ਵਿੱਚ ਵਾਹਿਗੁਰੂ ਨੇ ਮੈਨੂੰ ਬਾਣਾ ਦਿੱਤਾ। ਇਹੋ ਜਿਹਾ ਕ- ਕਿਸਮਤ ਨੇ ਲਿਖਿਆ ਹੋਇਆ ਸੀਗਾ, ਕੋਈ ਇਹੋ ਜਿਹਾ ਕੌਤਕ ਹੋਇਆ ਕਿ ਇੱਕ, ਇੱਕ ਗੈਂਗਸਟਰਾਂ ਵੱਲੋਂ ਮੇਰੇ ਤੇ ਹਮਲਾ ਕਰ ਦਿੱਤਾ ਗਿਆ ਸੀ।
ਹਾਂ,
ਫਿਰ ਮੈਂ Nihang Singh ਸ਼ਾਮਲ ਹੋ ਗਿਆ ਸੀਗਾ।
ਅੱਛਾ,
ਬਸ ਉਸ ਟਾਈਮ ਵਾਹਿਗੁਰੂ ਦੀ ਮਰਜ਼ੀ, ਮੈਂ ਨਹੀਂ ਹੋਇਆ ਤੇ ਮਹਾਰਾਜ ਆਪ ਹੀ ਕਰੀ ਜਾਂਦਾ ਹੁੰਦਾ ਹੈ।
ਹੂੰ,
ਕਿਸਮਤ 'ਚ ਲਿਖਿਆ ਸੀਗਾ।
ਆਪੇ ਕਰੀ। ਹਾਂ, ਨਹੀਂ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਲੋਕ ਤਾਂ ਉੱਥੇ ਭਾਂਤ ਭਾਂਤ ਦੇ ਲੰਗਰ ਛਕਣ ਜਾ ਰਹੇ ਨੇ, ਤੁਸੀਂ ਆਟੇ ਦੀ ਥੈਲੀ ਵੀ ਆਪਣੀ ਘਰੋਂ ਚੱਕ ਲਈਏ।
ਹਾਂਜੀ ਹਾਂਜੀ। ਦੇਖੋ ਜੀ, ਆਟੇ ਦੀ ਥੈਲੀ ਦੇਣੇ ਆ, ਕੋਈ ਮੈਂ ਮਿੱਠੀ ਨਹੀਂ ਰਾਹ 'ਚ ਕਰੀ, ਕੋਈ ਪਤੌੜ ਨਹੀਂ ਖਾਧਾ, ਸਾਦਾ ਲੰਗਰ ਖਾਊਂਗਾ।
ਹਾਂ
ਇਹ ਹੈਗੇ ਜੁਲ ਕਹਿਰ ਦੇ ਦਿਨ।
ਹਾਂ,
ਜੇ ਜਾਊਂਗਾ, ਜੇ ਖਾਣਾ ਤਾਂ ਘਰੇ ਦਾਲ ਫੁਲਕਾ ਖਾ ਕੇ ਆਊਂਗਾ। ਰਾਹ ਵਿੱਚ ਮੈਂ ਕੋਈ ਪਕੌੜਾ ਨਹੀਂ ਖਾਧਾ, ਨਾ ਉਹ ਕਰਦਾ, ਬਸ ਇੱਕ ਚਾਹ ਪੀਤੀ ਹੈ।
ਚਾਹ ਪੀਤੀ ਹੈ।
ਹਾਂ, ਨਾ ਕੋਈ ਮੱਠੀ ਖਾਣੀ ਆ, ਨਾ ਕੋਈ ਪਤੌੜ ਖਾਣਾ, ਕਿਉਂਕਿ ਇਹ ਵਿਆਹ ਤਾਂ ਹੈ ਨਹੀਂ।
ਹਾਂ,
ਮਹਾਰਾਜ ਬਾਬਾ ਜੀ ਨੇ ਬੁਲਾਇਆ, ਬਾਬਾ ਜੀ ਐ ਸਾਹਿਬਜ਼ਾਦੇ ਜਿਉਂਦੇ ਆ, ਆਪਣੇ ਕੋਲ ਹੀ ਐ।
ਆਏ, ਹੂੰ,
ਇਸ ਲਈ ਮੈਂ ਸਮਝਦਾ ਵੀ ਤੁਸੀਂ ਨਾ ਇੱਕ ਪਕੌੜੇ ਖਾਣ ਦਾ ਮਤਲਬ ਵਿਆਹ ਥੋੜੀ ਹੈ। ਨਾ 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 ਨਾ, ਸਾਦਾ ਲੰਗਰ
ਹਾਂ, ਪਰ ਲੋਕ ਤਾਂ ਲੋਕ ਤਾਂ ਉੱਥੇ ਜਾ ਕੇ ਡੀਜੇ ਲਾ ਕੇ ਕਿੰਨੇ ਕਿੰਨੇ ਵੱਡੇ ਲੰਗਰ ਚਲਾ ਰਹੇ ਆ।
ਜੀ। ਉਹ ਸਿਰਫ ਮੇਲਾ ਦੇਖਣ ਜਾਂਦੇ ਆ, ਉਹਨਾਂ ਨੂੰ ਅਜੇ ਉਹ ਹੈ ਨਹੀਂ। ਤੁਹਾਡੇ ਵਰਗੇ ਜਾਗਰਿਤ ਕਰਨਗੇ ਫਿਰ ਪਤਾ ਲੱਗੂਗਾ। ਤੁਹਾਡੇ ਤੁਹਾਡੇ ਵਰਗੇ ਵਾਹਿਗੁਰੂ ਦੇ ਗੁਰੂ ਗੋਬਿੰਦ ਸਿੰਘ ਜੀ ਬੇਟੇ ਹੋ ਤੁਸੀਂ ਜੀ।
ਅਸੀਂ ਕੌਣ ਹੈ ਜੀ, ਅਸੀਂ ਤਾਂ ਤੁਹਾਡੇ ਵਰਗਿਆਂ ਨੂੰ ਦੇਖ ਕੇ ਹੋ ਗਏ।
ਹੋ ਸਕਦਾ ਮੇਰੇ ਵਿੱਚ ਕਮੀ ਹੋਣ, ਤੁਹਾਡੇ ਵਿੱਚ ਨਾ ਹੋਣ।
ਹਾਂ,
ਹਾਂਜੀ, ਜੋ ਕੌਮ ਹੈ ਆਪਣੀ ਪੰਜਾਬੀ ਕੌਮ ਹੈ।
ਬਿਲਕੁਲ ਬਿਲਕੁਲ,
ਮੈਂ ਕਹਿੰਦਾ ਸਾਡੇ ਤੇ ਮਿਹਰ ਬਹੁਤ ਆ ਮਾਰੇ, ਸਾਡੇ ਘਰ ਉੱਪਰ ਵੀ ਜ਼ਮੀਨ 'ਚ ਵੀ ਨੀਲੇ ਨਿਸ਼ਾਨ ਸਾਹਿਬ ਲੱਗੇ ਹੋਏ ਆ ਇਸ ਤਰ੍ਹਾਂ ਦੇ, ਹਰ ਛੇ ਮਹੀਨੇ ਬਾਅਦੋਂ ਬਦਲਦੀ ਦੇ ਆ।
ਹਾਂ,
ਇਹ ਇੱਕਣ ਲਾਇਆ ਦੇਖੋ ਜੀ, ਝੁਕੇ ਨਾ ਤਾਂ ਕਿ ਆ ਦੇਖੋ, ਇਹਦਾ ਫਰਲਾ ਇੱਕਣ ਹੈ।
ਬਿਲਕੁਲ, ਹਾਂ,
ਆ ਦੇਖੋ ਜੀ, ਇਹ ਐ ਨਹੀਂ, ਇਹ ਐ ਨਹੀਂ, ਝੁਕਣਾ ਨਹੀਂ ਚਾਹੀਦਾ। ਜਿਵੇਂ ਬਾਬਾ ਜੀ ਦੀ ਹੈ, ਇਹ ਸਮਝੋ ਜਿੱਥੇ ਇਹ ਹੈ ਉੱਥੇ ਬਾਬਾ ਜੀ ਹੈ।
ਇਹ ਚੁੱਕਣਾ। ਹੂੰ,
ਤੇ ਮੇਰਾ ਮੁੰਡਾ ਇਹਦੀ ਕਿਰਪਾ ਨਾਲ ਇੱਕ ਜਰਮਨ ਸਟੱਡੀ ਵੀ ਜਿਹੜੇ ਫਰੀ ਗਿਆ, ਘਰੇ ਦਰਮੂ ਨਾਲ ਘਰ ਘਰ ਮੂਹਰੇ ਜਰਮਨ ਦਾ ਝੰਡਾ ਲੱਗਿਆ, ਕਮੀ ਕਾਸੇ ਦੀ ਨਹੀਂ।
ਅੱਛਾ, ਇੱਕ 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 ਮੁੰਡਾ ਜਰਮਨ ਚ ਆ, ਤੇ ਫਿਰ ਵੀ ਉਹ ਲੋਕ ਤਾਂ ਉਹ ਜਿਹੜੇ ਬਾਹਰੋਂ ਆਉਂਦੇ ਉਹ ਤਾਂ ਨ- ਕੈਪਰੀਆਂ ਪਾ ਕੇ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਆਉਂਦੇ, ਤੁਸੀਂ ਸਾਈਕਲ ਤੇ ਹੀ।
ਇਹਨੇ ਮਹਾਰਾਜ ਨੇ ਪਹੁੰਚਾਇਆ। ਹਾਂ, ਜਰਮਨ ਸਟੱਡੀ ਵਿੱਚ ਇਹ ਨਹੀਂ ਮਹਾਰਾਜ ਨੇ ਨਹੀਂ। ਸਾਈਕਲ ਮੇਰੇ ਕੋਲ ਬਹੁਤ ਕੁਛ ਹੈ ਜੀ। ਮੇਰੇ ਕੋਲ ਉਹਦਾ ਇੱਕ ਉਧਰੋਂ ਤਿਆਰ ਕਰਿਆ ਹੋਇਆ ਟੈਂਕ ਦੇ ਇੰਜਨ, ਚੌੜੇ ਟਾਇਰਾਂ ਵਾਲੀ ਮੋਟੀਫਾਈ ਕਰਾਈ ਹੋਈ ਜੀਪ ਹੈ, ਜਿਹਦੇ ਨਿਸ਼ਾਨ ਸਾਹਿਬ ਲੱਗਾ। ਹੁਣ ਛੁੱਟੀ ਆ ਰਹੀ ਹੀਰੋ ਦੀ ਤਰ੍ਹਾਂ, ਯੁਵਰਾਜ ਸਿੰਘ ਔਜਲਾ ਨਾਂ ਹੈ ਉਹਦਾ।
ਅੱਛਾ
ਮੇਰੇ ਕੋਲ ਕਮੀ ਕਾਸੇ ਦੀ ਨਹੀਂ, ਗੱਡੀਆਂ ਖੜੀਆਂ ਨੇ, ਪਰ ਮੈਂ ਸਾਈਕਲ ਤੇ ਮੈਂ ਆਪ ਚਾਰ ਮੁਲਕਾਂ, ਚਾਰ ਪਾਸਪੋਰਟ ਆ ਮੇਰੇ ਕੋਲ। ਮੈਂ ਫੋਰਨ, ਬਹੁਤ ਫੋਰਨ ਮੁਲਕ ਜਾਇਆ, ਡਰਦਾ ਚਲੋ ਚਾਹੇ ਪੁਲਿਸ ਤੋਂ ਹੀ ਡਰਦਾ ਜਾਇਆ।
ਅੱਛਾ, ਹਾਂ
ਮੈਂ ਚਾਰ ਪਾਸਪੋਰਟ ਆ ਮੇਰੇ ਕੋਲ। ਮੈਂ ਗੋਰਿਆਂ 'ਚ ਉੱਥੇ ਸਾਈਕਲ ਵਰਤਦੇ ਆ, ਮੈਨੂੰ ਐ ਨਹੀਂ ਮੈਂ ਸਾਈਕਲ ਤੇ ਖੁਸ਼ ਹਾਂ, ਮੇਰੇ ਕੋਲ ਸਭ ਕੁਛ ਹੈ ਜੀ, ਬੈਗ ਨੇ ਦਿੱਤਾ ਸਾਰਾ ਕੁਛ ਹੈ।
ਹਾਂ,
ਇਹ ਦਿਖਾਵੇ ਦੀ ਜ਼ਿੰਦਗੀ ਤੋਂ ਮੈਂ ਦੂਰ ਹੈ, ਮੈਂ ਸਾਈਕਲ ਤੇ ਖੁਸ਼ ਰਹਿਣਾ।
ਵਾਹ। ਤੇ ਆ ਆਟੇ ਆਟੇ ਦੀ ਥੈਲੀ ਦਾ ਕੀ ਰਾਜ ਆ?
ਗੱਲ ਇਹ ਜੀ ਆਟੇ ਦੀ ਥੈਲੀ ਲੰਗਰ ਲਈ, ਸਿਰਫ ਲੰਗਰ ਲਈ, ਨਾ ਕਿ ਉਹ ਲਈ।
ਹਾਂ,
ਮਹਾਰਾਜ ਦੀ ਕਿਰਪਾ ਹੈ, ਲੰਗਰ ਖਾਣਾ ਕਈਆਂ ਨੇ, ਨਾ ਕਿ ਹੋਰ ਚੀਜ਼, ਸਿਰਫ ਆਟਾ।
ਆਟਾ
ਹਾਂ, ਟੈਲੀਫੋਨ। ਕਈ ਵਾਰੀ ਨਾ ਜਦੋਂ ਮੁੰਡਾ ਜਰਮਨ ਨੂੰ ਪੈਸੇ ਭੇਜਦਾ, ਮੈਨੂੰ ਕੋਈ ਗ- ਗਰੀਬ ਟੱ- ਟੱਕਰ ਜਾਂਦਾ ਜਾਂ ਕਹਿਣੇ ਜਿਹਦੇ ਕੋਲ ਰੋਟੀ ਲਈ ਉਹ ਨਹੀਂ ਹੁੰਦਾ, ਫਿਰ ਮੈਂ ਆਟੇ ਦੀ ਥੈਲੀ ਉਹਨੂੰ ਵੀ ਲੈ ਦਿੰਦਾ, ਕਿ ਲੱਖਾਂ ਰੁਪਈਆ ਆਉਂਦਾ ਉਹਦਾ, ਪਰ ਆਟਾ ਮੈਂ ਲੈ ਦਿੰਦਾ ਉਹਨੂੰ, ਮਦਦ ਕਰ ਦਿੰਦਾ, ਆਟਾ ਜ਼ਰੂਰ ਲੈ ਕੇ ਦਿੰਦਾ।
ਅੱਛਾ। ਹੂੰ।
ਕਈਆਂ ਨੇ ਕਿਹਾ ਵੀ ਘਰੇ ਆਟਾ ਨਹੀਂ, ਮੈਂ ਕਿਹਾ ਚਲੋ ਦੁਕਾਨ ਤੇ ਮੈਂ ਤੁਹਾਨੂੰ ਆਟਾ ਲੈ ਦਿੰਦਾ।
ਹਾਂ,
ਮਹਾਰਾਜ ਦੀ ਕਿਰਪਾ, ਬਾਬੇ ਨਾਨਕ ਦੀ।
ਹੈਗਾ ਸਭ ਕੁਝ ਪਰ ਫਿਰ ਵੀ ਸਾਦੇ ਰਹਿਣਾ।
ਸਾਦੇ, ਹਾਂਜੀ, ਦਿਖਾਵਾ ਨਹੀਂ। ਆਰਾ ਜੀ ਘਰੇ ਮਹਿੰਗੀਆਂ ਗੱਡੀਆਂ ਖੜੀਆਂ ਨੇ, ਮੁੰਡੇ ਦੀਆਂ ਜਰਮਨ ਵਾਲੇ ਦੀਆਂ Mustang ਖੜੀ ਆ, ਟੈਂਕ ਜੀਪ ਖੜੀ ਆ ਚੌੜੇ ਟਾਇਰਾਂ ਵਾਲੀ ਜੀ, ਤੀਹ ਚਾਲੀ ਲੱਖ ਰੁਪਈਆ ਉਹਨੇ ਲਿਆ ਕੇ ਤਿਆਰ ਕਰਾਈ ਆ ਮੋਗੇ ਤੋਂ, ਮੋਟੀ ਫਾਈਵ।
ਹਾਂ, ਵਾਹ ਵਾਹ ਵਾਹ, ਕੀ ਬਾਤ ਹੈ।
ਹਾਂਜੀ, ਤੇ ਮੈਂ ਵੀ ਮਹਾਰਾਜ ਦੀ ਕਿਰਪਾ, ਪਰ ਮੈਂ ਸਾਈਕਲ ਤੇ ਖੁਸ਼ ਹਾਂ।
ਹੂੰ।
ਮੈਂ ਹੂੰ ਵੀ ਦੇਖੋ ਜੀ, ਇੱਕ ਗੱਲ ਹੈ ਵਾਹਿਗੁਰੂ ਦੀ ਕਿਰਪਾ ਨਾਲ, ਇੱਕ ਗੱਲ ਤੁਸੀਂ ਸਮਝੋ, ਅੱਜ ਮੈਂ ਫੇਰ ਕਹਿਣਾ, ਬਾਬਾ ਨਾਨਕ ਦਾ ਆਪਣਾ ਮਹਾਨ ਹੈ, ਉਹਦਾ ਆਪਣੇ ਅਮਰ ਹੈ।
ਹਾਂ। ਹੂੰ।
ਇਹ ਸਾਵਾਂ ਹੀ ਦੁੱਖ ਦਿੰਦੀਆਂ ਨੇ।
ਬਿਲਕੁਲ
ਅੱਜ ਆਪਾਂ ਕੰਮ ਨਹੀਂ ਕਰਦੇ, ਉਰੇ ਸੰਗ ਮੰਨਦੇ ਹੋ, ਇਸ ਲਈ ਯੂਪੀ ਬਿਹਾਰ ਦੇ ਆਪਣਾ ਪੰਜਾਬ ਸਾਂਭ ਗਏ। ਮੈਂ ਕੰਮ ਕਰਨ 'ਚ ਲੱਗਿਆ ਵੀ ਸੰਗ ਨਹੀਂ ਮੰਨਦਾ। ਦੇਖੋ ਜੀ, ਬਾਹਰਲੇ ਦੇਸ਼ ਮੈਂ ਜਾਇਆ, ਡਾਕਟਰੀ ਮੈਂ ਕਰ ਲਈ, ਸਬਜ਼ੀ ਮੈਂ ਮਹੱਲਿਆਂ 'ਚ ਵੇਚ ਲੈਂਦਾ ਜਦੋਂ ਮੈਨੂੰ ਟਾਈਮ ਮਿਲਦਾ, ਮੈਂ ਸਬਜ਼ੀ ਵੀ ਵੇਚਦਾ ਰਿਹਾ ਤੇ ਹੁਣ ਵੀ ਮੇਰਾ ਜੀ ਕਰਦਾ, ਕਿਉਂਕਿ ਮੈਨੂੰ ਸਤਿਕਾਰ ਬਹੁਤ ਕਰਨਾ। ਕੰਮ ਕਰਨ 'ਚ ਸ਼ਰਮ ਨਹੀਂ ਕਰਨੀ ਚਾਹੀਦੀ।
ਹਾਂ।
ਜਦੋਂ ਸਾਮਾਂ ਆਪਾਂ ਨੂੰ ਦੁੱਖ ਦੇਣਗੇ, ਆਪਣੀ ਕੌਮ ਦਾ ਨਾਸ ਦਾ ਕਾਰਨ ਵੀ ਇਹ ਬਣ ਗਈਆਂ ਬਣਨਗੀਆਂ।
ਹੂੰ ਹੂੰ।
ਦੇਖੋ, ਇੱਕ ਆਪਾਂ ਬੱਚੇ ਘੱਟ ਬਣਾਉਣੇ ਹੋ, ਹਿਟਲਰ ਕਹਿੰਦਾ ਜ਼ਿਆਦਾ ਤੋਂ ਜ਼ਿਆਦਾ ਬੱਚੇ ਪੈਦਾ ਕਰੋ।
ਅੱਛਾ।
ਹਾਂਜੀ, ਉਹ ਆਪਣੀ ਕੌਮ ਦਾ ਨਾਸ ਦਾ ਕਾਰਨ ਬਣਦਾ। ਬਿਹਾਰੀ ਯੂਪੀਆਂ ਦੇ ਪੰਦਰਾਂ ਪੰਦਰਾਂ ਜਵਾਕ ਹੈ ਜੀ।
ਅੱਛਾ।
ਦੇਖੋ ਪੰਜਾਬ ਸਾਂਭ ਰਹੇ ਆ ਆਪਾਂ।
ਹੂੰ।
ਇੱਕ ਹੁੰਦਾ ਉਹ ਵੀ ਨਸ਼ਿਆਂ ਦਾ ਰਾਹੀਂ ਮਰ ਜਾਂਦਾ, ਨਸ਼ਾ ਕਰਨ ਲੱਗ ਜਾਂਦਾ।
ਬੱਚੇ ਜ਼ਿਆਦਾ ਪੈਦਾ ਕਰਨੇ ਚਾਹੀਦੇ।
ਬੱਚੇ ਪੰਜਾਬੀ ਕੌਮ ਨੂੰ ਜ਼ਿਆਦਾ ਪੈਦਾ ਕਰ ਰਹੇ ਨੇ, ਹਿਟਲਰ ਕੰਨੀ ਦੇਖੋ।
ਹਾਂ
ਵੈਸੇ ਮੈਂ ਬਾਬਾ ਜੀ ਭਿੰਡਰਾਂ ਵਾਲੇ ਦਾ ਫੈਨ ਹੈ, ਮੈਂ ਡਰਦਾ ਡੁਰਦਾ ਹੈ ਨਹੀਂ। ਬਾਬਾ ਜੀ ਭਿੰਡਰਾਂ ਵਾਲਾ ਜਿੰਦਾਬਾਦ ਹੈ।
ਜੀ ਜੀ, ਬਿਲਕੁਲ।
ਹਾਂਜੀ, ਤੇ ਸਾਡੇ ਲਈ ਉਹ ਅਮਰ ਹੈ।
ਹੂੰ।
ਆਪਾਂ ਸਿੱਖ ਕੌਮ ਨੂੰ ਇੱਕ ਚੀਜ਼ ਸਮਝਣੀ ਚਾਹੀਦੀ ਹੈ ਵੀ ਜਿੰਨੇ ਜ਼ਿਆਦਾ ਬੱਚੇ ਹੋਣਗੇ ਆਪਾਂ ਰਾਜ ਕਰਾਂਗੇ।
ਜੀ। ਹੂੰ। ਹਾਂ।
ਅੱਜ ਮੈਂ ਬਿਹਾਰੀ ਭਈਆਂ ਯੂਪੀਆਂ ਦੇ ਜਵਾਕ ਦੇਖਣਾ, ਮੈਨੂੰ ਗੁੱਸਾ ਆ ਜਾਂਦਾ।
ਹੂੰ।
ਜਦ ਮੈਂ ਪੰਜਾਬੀਆਂ ਦੇ ਦੇਖਣਾ, ਪੰਜਾਬੀਆਂ ਦੇ ਦੇਖਣਾ, ਮੇਰਾ ਦਿਲ ਬਾਗੋ ਬਾਗ ਹੋ ਜਾਂਦਾ। ਮੇਰੀ ਕੌਮ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਕੌਮ ਹੈ ਜੀ।
ਹਾਂ ਆ ਬਿਲਕੁਲ ਬਿਲਕੁਲ। ਆ।
ਆਬਾਦੀ ਵੱਧ ਤੋਂ ਵੱਧ ਬੱਚੇ ਪੈਦਾ ਕਰੋ, ਕੰਮ ਕਰੋ, ਸੰਗ ਨਾ ਮੰਨੋ।
ਹੂੰ ਹੂੰ।
ਮੈਨੂੰ ਜੇ ਸਬਜ਼ੀ ਮਿਲਣਾ ਵੇਚਦਾ ਰਿਹਾ ਮੈਂ, ਦੇਖ ਲਓ ਜੀ, ਨਾ ਜ਼ਮੀਨ ਜਾਇਦਾਦ ਆ ਮੇਰੇ ਕੋਲ,
ਹਾਂ।
ਸ਼ਹਿਰ ਦੇ ਵਿੱਚ ਹੈ ਅਸੀਂ, ਜ਼ਮੀਨ ਜ਼ਿਆਦਾ, ਪਰ ਮੈਂ ਸੰਗ ਨਹੀਂ ਕਰਦਾ ਕੰਮ ਕਰਨ ਲੱਗਿਆ।
ਨਿਮਰਤਾ ਤੁਹਾਡੇ ਅੰਦਰ, ਨਿਮਰਤਾ ਸਹਿਜ ਹੈ।
ਹਾਂ ਦੱਸੋ
ਅੱਛਾ, ਇੱਕ ਗੱਲ ਦੱਸੋ, ਜਿਹੜੇ ਜਿਹੜੇ ਨੌਜਵਾਨ ਸਾਡੇ ਅ- ਅੱਜ ਵੀ ਬੁਲਟਾਂ ਦੇ ਪਟਾਕੇ ਮਾਰ ਕੇ ਜਾਂਦੇ ਆ ਜਾਂ ਤਾਸ਼ ਖੇਡਦੇ ਜਾਂਦੇ ਆ, ਹਨਾ, ਉਹ ਕਈ ਵਾਰ ਉਹ ਮੂੰਹ ਜਿਹਾ ਪਾ ਕੇ ਤੇ ਪੀਪਣੀਆਂ ਵਜਾਉਂਦੇ ਜਾਂਦੇ ਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਆਏ ਤੇ ਮੱਥਾ ਟੇਕਣਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖ, ਹਾਂ ਦੇਖੋ ਜੀ, ਉਹ ਦੇਖੋ ਜੀ ਫੁਕਰਾ ਕਰਦੀ ਹੈ।
ਹਾਂ।
ਹੋਰ ਦਿਨ ਹੈਗੇ, ਘੱਟੋ ਘੱਟ ਵੀਹ ਤਰੀਕ ਤੋਂ ਲੈ ਕੇ ਆਹ ਮਹੀਨੇ ਤੀਹ ਤਰੀਕ ਤੱਕ ਤਾਂ ਕੁਝ ਨਾ ਕਰੋ ਇਹੋ ਜਿਹਾ ਜਿਹਦੇ ਨਾਲ ਗਲਤ ਸੰਦੇਸ਼ ਜਾਵੇ।
ਹੂੰ।
ਹੋਰ ਦਿਨਾਂ 'ਚ ਕਰ ਲਓ ਜੋ ਕੁਝ ਕਰਨਾ। ਨਾਲੇ ਉਹ ਐਡੇ ਬੁਲੰਦ ਨਹੀਂ ਹੁੰਦੇ ਜਿਹੜੇ ਪਟਾਕੇ ਮਾਰਦੇ, ਉਹ ਖਾਲੀ ਹੁੰਦੇ ਆ ਦਿਮਾਗੋਂ।
ਬਿਲਕੁਲ।
ਨਾ ਉਹਨਾਂ ਨੇ ਕੁਝ ਕਰਨਾ ਹੁੰਦਾ, ਨਾ ਵਾਸਤਾ, ਨਾ ਉਹਨਾਂ ਵਿੱਚ ਦੇਸ਼ ਪ੍ਰੇਮ ਹੈ, ਪੰਜਾਬ ਪ੍ਰੇਮ ਹੈ, ਕੁਝ ਵੀ ਨਹੀਂ ਕਰਨਾ ਹੁੰਦਾ।
ਹਾਂ।
ਲੰਡੂ ਹੁੰਦੇ ਆ, ਨਸ਼ੇ ਸਮੈਕੀਏ।
ਹੂੰ।
ਤੇ ਉਹਨਾਂ ਨੇ ਬਰਬਾਦ ਕਰਨਾ ਪੰਜਾਬ ਨੂੰ ਤੇ ਭਈਆਂ ਨੇ ਪੰਜਾਬ ਸਾਂਭਣਾ।
ਜੀ।
ਜੇ ਉਹ ਹਰਕਤਾਂ ਛੱਡਦਾ ਨਾ, ਇਹੋ ਜਿਹੇ ਕੰਮ ਕਰਨ। ਮੈਂ ਤਾਂ ਇੱਕ ਗੱਲ ਜ਼ਰੂਰ ਕਹਿਣਾ ਵੀ ਆਪਣੇ ਜਦੋਂ ਬੱਚੇ ਨੂੰ ਨਾ ਛੋਟੇ ਜਿਹੇ ਹੁੰਦੇ ਨੂੰ, ਜਦੋਂ ਛੋਟਾ ਜਿਹਾ ਹੁੰਦਾ ਉਹਨੂੰ ਕੰਮ ਕਰਨ ਲਾਓ, ਵਪਾਰ ਕਰਨ ਸਿਖਾਓ, ਚਾਹੇ ਕੋਈ ਚੀਜ਼ ਹੀ ਵੇਚਣ ਲੱਗ ਜਾਵੇ ਪੜ੍ਹਾਈ ਦੇ ਨਾਲ ਨਾਲ,
ਹੂੰ
ਹੱਥੀਂ ਹੱਥੀਂ ਕਿਰਤ ਕਰਨ ਦਾ।
ਹੱਥੀਂ ਕਿਰਤ ਆ। ਇਹਨਾਂ ਦੀ ਗੱਲ ਸਹੀ ਹੈ।
ਬਿਲਕੁਲ।
ਮੈਨੂੰ ਇਹ ਰਾਹ 'ਚ ਖੁਸ਼ੀ ਮਿਲੀ ਅੱਜ ਮੇਰੀ ਇਹ ਇੰਟਰਵਿਊ ਹੋ ਸਾਰਾ ਵਰਲਡ ਦੇ ਹਰ ਚੈਨਲ ਤੇ ਚੱਲਣੀ ਆ, ਬਹੁਤ ਦੂਰ ਤੱਕ ਪਹੁੰਚ ਜਾਣੀ ਆ।
ਬਿਲਕੁਲ ਬਿਲਕੁਲ।
ਉਂਝ ਮੈਨੂੰ ਮੈਂ ਕਰਾਟੇ ਵੀ ਸਿਖਾਉਂਦਾ ਰਿਹਾ, ਬਰੂਸਲੀ ਦੇ ਨਾਂ ਨਾਲ ਮੈਂ ਮਸ਼ਹੂਰ ਹਾਂ ਦੁਨੀਆ 'ਚ।
ਹਾਂ, ਕੀ ਬਾਤ ਹੈ।
ਹਾਂਜੀ ਹਾਂ, ਵੈਰੀ ਗੁੱਡ।
ਮਾਰਸ਼ਲ ਆਰਟ, ਹੱਥ ਵੀ ਮੇਰੇ ਬਹੁਤ ਪੱਕੇ ਆ ਤੇ ਗੈਂਗਸਟਰ ਤੇ ਪੰਜਾਬ ਪੁਲਿਸ ਜ਼ਾਲਮ ਨਾਲ ਮੈਂ ਬਹੁਤ ਟਕਰਾਇਆ।
ਮਾਰਸ਼ਲ ਆਰਟ।
ਸਾਡੇ ਕੰਨੀ ਗੈਂਗ ਹੋਇਆ ਬਹੁਤ ਖਤਰਨਾਕ, ਸਮੈਕ ਜੀ ਨੇ ਪੰਜਾਬ ਵਿੱਚ ਲਿਆਂਦੀ ਐ ਤੇ ਚਿੱਟਾ ਲਿਆਂਦਾ, ਉਹਦੇ ਨਾਲ ਮੇਰੀ ਟੱਕਰ ਹੋ ਗਈ ਸੀ, ਪਰ ਮੈਂ ਡਰਿਆ ਨਹੀਂ।
ਹੂੰ
ਜੋ ਕਿਸਮਤ 'ਚ ਲਿਖਿਆ ਉਹੀ ਹੋਇਆ ਮੇਰੇ ਨਾਲ। ਮੈਂ ਵੀ ਜੋ ਕਿਸਮਤ ਮੇਰੇ ਬੈਗ ਨੂੰ ਲਿਖਦਾ ਉਹੀ ਹੋਣਾ।
ਹੁਣ ਕੌਮ ਦੇ ਨਾਂ ਕੋਈ ਸੁਨੇਹਾ ਦੇਣਾ ਚਾਹੋਗੇ?
ਕੌਮ ਦੇ ਨਾਂ ਇਹ ਸੁਨੇਹਾ ਵੀ ਪੰਜਾਬ ਸਾਂਭੋ।
ਹੂੰ
ਭਈਏ ਯੂਪੀ ਬਿਹਾਰ ਦੇ ਪੰਜਾਬ ਦੇ ਕਾਬਜ ਹੋ ਗਏ ਤੇ ਆਪਣੀ ਨਸਲ ਖਤਮ ਕਰਨ ਨੂੰ ਫਿਰਦੇ ਆ ਸਾਰੇ।
ਬਿਲਕੁਲ ਬਿਲਕੁਲ।
ਆਪਣਾ ਪੰਜਾਬ ਸਾਂਭੋ, ਨਿਸ਼ਾਨ ਸਾਂਭ ਸਾਂਭੋ, ਆਪਣਾ ਕੌਮ ਸਾਂਭੋ ਆਪਣੀ,
ਹੂੰ
ਪੰਜਾਬ ਕਿੱਦਾਂ ਸੰਭਾਲਿਆ ਜਾ ਸਕਦਾ ਹੈ?
ਹੱਥੀਂ ਕੰਮ ਕਰਕੇ, ਪਿਆਰ ਕਰਕੇ ਪੰਜਾਬ ਨੂੰ, ਰੰਗਲੇ ਪੰਜਾਬ ਨੂੰ ਗਰਵ ਕਰੋ।
ਵਾਹ।
ਇਹ ਉਹੀ ਪੰਜਾਬ ਹੈ ਜਿਹਦੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਤੇ ਪੌਰਸ ਦਾ ਪੰਜਾਬ।
ਪਰ ਨ- ਨਵੀਂ ਨਵੀਂ ਪੀੜ੍ਹੀ ਤੇ ਕਹਿੰਦੇ ਅੱਜ ਕੰਮ ਹੀ ਨਹੀਂ ਹੈਗਾ ਪੰਜਾਬ ਦੇ ਵਿੱਚ।
ਕੰਮ ਬੜਾ, ਮੈਂ ਆਪ ਸਬਜ਼ੀ ਵੇਚ ਲੈਂਦਾ, ਕੰਮ ਕਿਉਂ ਨਹੀਂ?
ਹੂੰ
ਮੈਂ ਸੰਗ ਨਹੀਂ ਚਾਹੀਦੀ।
ਸੰਗ ਨਹੀਂ ਚਾਹੀਦੀ
ਸਬਜ਼ੀ ਵੇਚਦਾ ਰਿਹਾ ਮੈਂ, ਬੋਲ ਆਲੂ ਮੰਡੀ ਚੋਂ ਚੱਕ ਲੈਂਦਾ ਸੀ, ਪਿਆਜ਼ ਚੱਕ ਲੈਂਦਾ ਸੀ।
ਜੀ।
ਕਿਸਾਨਾਂ ਦਾ ਪਿਆਜ਼ ਆਪਣਿਆਂ ਦਾ ਇੱਕ ਨਹੀਂ ਬਿਹਾਰ ਯੂਪੀ ਵਾਲੇ ਕਰਦੇ ਆ, ਆਪਣੇ ਸਿਰ ਆਪਣੀ ਜੁੱਤੀਆਂ।
ਹਾਂ, ਚਲੋ, ਬਹੁਤ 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 ਧੰਨਵਾਦ।
ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਨੇ Nihang Singh ਫੌਜਾਂ ਨੇ। ਇੱਥੇ ਅਸੀਂ ਅ, ਫਤਿਹਗੜ੍ਹ ਸਾਹਿਬ ਨੂੰ ਦਰਸ਼ਨ ਕਰਨ ਵਾਸਤੇ ਜਾ ਰਹੇ ਸੀ ਤੇ ਸਾਨੂੰ ਰਸਤੇ ਵਿੱਚ ਮਿਲੇ ਤੇ ਬਹੁਤ ਚੰਗਾ ਲੱਗਿਆ ਇਹਨਾਂ ਨਾਲ ਗੱਲਬਾਤ ਕਰਨ ਵਾ- ਕਰਕੇ। ਤੇ ਨਾਲ ਇਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਹੈ ਕਿ ਸਾਡੇ ਅ, ਪੰਜਾਬੀਆਂ ਨੂੰ ਪੰਜਾਬ ਸੰਭਾਲਣ ਦੀ ਲੋੜ ਹੈ ਔਰ ਉਹ ਨਾ ਹੋਵੇ ਕਿ ਆਪ ਤੁਸੀਂ ਪੰਜਾਬ ਛੱਡ ਕੇ ਬਾਹਰ ਚਲੇ ਜਾਓ ਤੇ ਇੱਥੇ ਆ ਕੇ ਤੁਹਾਡੇ ਤੇ ਪ੍ਰਵਾਸੀ ਰਾਜ ਕਰਨ। ਸੋ ਇਹ ਮੈਸੇਜ ਬਹੁਤ ਸੋਹਣਾ ਬਾਬਾ ਜੀ ਦਾ। ਧੰਨਵਾਦ।